ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਪੰਜਾਬ ਫੋਰਕਾਸਟ ਸਵਾਗਤ ਕਰਦੇ ਹਾਂ ਅਸੀਂ। ਤੁਸੀਂ ਸਾਡੇ ਚੈਨਲ ਦਾ ਫਿਰ ਤੋਂ ਜੁੜ ਗਏ ਹੋ ਤੇ ਅੱਜ ਅਸੀਂ ਗੱਲ ਕਰਦੇ ਹਾਂ ਪੰਦਰਾਂ ਅਗਸਤ ਕੱਲ੍ਹ ਮੌਸਮ ਬਾਰੇ। ਸੋ ਅੱਜ ਅਸੀਂ ਦੇਖਿਆ ਕਿ ਉੱਤਰ ਭਾਰਤ ਉੱਪਰ ਬਣ ਰਹੇ you U A C, ਮਤਲਬ ਕਿ Upper Air Circulation ਦੇ ਕਰਕੇ, ਜਿਸ ਨਾਲ ਜੋ ਕਿ mansoon ਵਿੱਚ ਇੱਕ ਬਲ ਮਿਲਦਾ ਹੈ, ਉਹ ਇੱਕ ਅਜਿਹਾ ਜੋ ਕਿ ਸਰਕੂਲੇਸ਼ਨ ਹੁੰਦਾ ਇੱਕ ਹੁੰਦਾ ਕਿ ਜੋ ਐਮ ਜੀ, ਮਤਲਬ ਕਿ Madden julian oscillation, ਉਸਦੇ ਕਰਕੇ ਜੋ ਕਿ mansoon ਪੂਰੀ ਬੂਸਟ ਹੁੰਦੀ ਹੈ। ਜੋ ਇਹ ਪੱਛਮੀ ਸਿਸਟਮ ਹੁੰਦੇ ਨੇ, ਲਗਭਗ ਅਪ੍ਰੈਲ ਦੇ ਮਹੀਨੇ ਵਿੱਚ ਉਹਨਾਂ ਦਿਨਾਂ ਵਿੱਚ ਐਮ ਜੇ ਓ ਦਾਖਲ ਹੁੰਦੀ ਆ ਹਿੰਦ ਮਹਾਂਸਾਗਰ ਵਿੱਚ, ਜਿਸ ਨਾਲ ਭਾਰੀ ਮੀਂਹ ਦੀ ਸ਼ੁਰੂਆਤ ਹੁੰਦੀ ਹੈ। ਲਗਭਗ ਉਹਨਾਂ ਉਸ ਐਮ ਜੇ ਓ ਦੇ ਕਰਕੇ ਹੁਣ ਅਤੇ ਯੂ ਯੂ ਏ ਸੀ ਦੇ ਕਰਕੇ ਹੁਣ ਪੰਜਾਬ, ਹਰਿਆਣਾ, ਦਿੱਲੀ, ਚੰਡੀਗੜ੍ਹ, ਰਾਜਸਥਾਨ, ਲਹਿੰਦਾ ਪੰਜਾਬ, ਜੰਮੂ ਕਸ਼ਮੀਰ, ਲਦਾਖ, ਹਿਮਾਚਲ ਪ੍ਰਦੇਸ਼, ਉੱਤਰਾਖੰਡ ਅਤੇ ਪੱਛਮੀ ਉੱਤਰ ਪ੍ਰਦੇਸ਼ ਅਤੇ ਮੱਧ ਪ੍ਰਦੇਸ਼, ਇਹਨਾਂ ਇਲਾਕਿਆਂ ਵਿੱਚ ਜੋ ਕਿ ਭਾਰੀ ਮੀਂਹ ਅਤੇ ਕਈ ਇਲਾਕਿਆਂ ਵਿੱਚ ਭਾਰੀ ਤੋਂ ਭਾਰੀ ਮੀਂਹ ਦੇ ਹਾਲਾਤ ਬਣੇ ਰਹਿਣਗੇ, ਜੋ ਕਿ ਹੁਣ ਕਿਉਂਕਿ ਹੁਣ ਅਗਸਤ ਦਾ ਮਹੀਨਾ ਅਸੀਂ ਅੱਧ ਵਿੱਚ ਪਹੁੰਚ ਗਏ ਹਾਂ ਅਤੇ ਹੁਣ ਭਾਦੋਂ ਦਾ ਮਹੀਨਾ ਵੀ ਸਾਈਡ 'ਤੇ ਚੜ੍ਹਿਆ ਆ ਰਿਹਾ। ਸੋ ਇੱਕ ਖਾਸ ਦੇਸੀ ਮਹੀਨੇ ਕਰਕੇ, ਕਿਉਂਕਿ ਭਾਦੋਂ ਦੀ ਝੜੀ ਅਸੂ ਝੜੀ ਸੇਮ ਹੁੰਦੀ ਹੈ, ਸੋ ਭਾਦੋਂ ਵਿੱਚ ਮੀਂਹ ਜ਼ਿਆਦਾ ਹੋ ਜਾਂਦੇ ਨੇ, ਕੰਮ ਜ਼ਿਆਦਾ ਟਾਈਟ ਹੋ ਜਾਂਦਾ। ਅਤੇ ਹੁਣ ਜੋ ਕਿ ਮੀਂਹਾਂ ਦੀ ਉਮੀਦ ਲਗਭਗ ਵਧਣੀ ਸ਼ੁਰੂ ਹੋ ਹੋ ਗਈ। ਸੋ ਕੱਲ੍ਹ ਤੋਂ ਜੋ ਕਿ ਪੰਦਰਾਂ ਤੋਂ ਇੱਕ ਤਕੜਾ ਜੋ ਕਿ ਮੀਂਹ ਸਪੈਲ ਸ਼ੁਰੂ ਹੋ ਜਾਵੇਗਾ, ਜੋ ਕਿ ਸਤਾਰਾਂ ਅਠਾਰਾਂ ਤੱਕ ਜਾਰੀ ਜਾਰੀ ਰਹੇਗਾ। ਉਸ ਤੋਂ ਬਾਅਦ ਥੋੜ੍ਹੀ ਬ੍ਰੇਕ ਲੱਗੇਗੀ ਇੱਕ ਦੋ ਦਿਨ ਦੀ, ਫਿਰ ਤੋਂ ਜੋ ਕਿ ਬਾਈ ਇੱਕੀ ਜਾਂ ਬਾਈ ਤੋਂ ਭਾਰੀ ਮੀਂਹ ਦੀ ਗਤੀਵਿਧੀਆਂ ਫਿਰ ਤੋਂ ਚੜਾਵਾ ਹੋਵੇਗਾ। ਫਿਰ ਤੋਂ ਸਾਲ ਬਣ ਰਹੇ ਨੇ ਕਿ ਇਸ ਵਾਰ ਜੋ ਕਿ ਮੀਂਹ ਜਿੱਥੇ ਘੱਟ ਪਏ ਨੇ, ਉੱਥੇ ਜੋ ਕਿ ਐਤਕੀ ਪੂਰੇ ਐਨ ਜਲਥਾਂ ਦਾ ਵਰਗਾ ਮਾਹੌਲ ਕਰ ਦੇਣਗੇ। ਸੋ ਬਾਕੀ ਬਚਾਅ ਕਰਿਓ, ਅਸੀਂ ਲਗਾਤਾਰ ਜੋ ਤੁਹਾਨੂੰ ਅਪਡੇਟ ਕਰਦੇ ਰਹਾਂਗੇ ਮੀਂਹ ਕਦੋਂ ਪਵੇਗਾ ਅਤੇ ਕਦੋਂ ਘੱਟ ਪਵੇਗਾ। ਸੋ ਮੀਂਹ ਪਵੇਗਾ ਜ਼ਰੂਰ, ਲਾਜ਼ਮੀ ਪਵੇਗਾ। ਅੱਜ ਕਈ ਇਲਾਕਿਆਂ ਵਿੱਚ, ਪੂਰਬੀ ਅਤੇ ਮੱਧ ਪੰਜਾਬ ਦੇ ਇਲਾਕਿਆਂ ਵਿੱਚ ਵੀ ਜੋ ਕਿ ਭਾਰੀ ਮੀਂਹ ਅਤੇ ਕਈ ਇਲਾਕਿਆਂ ਵਿੱਚ ਭਾਰੀ ਤੋਂ ਭਾਰੀ ਮੀਂਹ ਹੋਇਆ। ਸਾਡੇ ਪਿੰਡ ਫਤਿਹਪੁਰ ਕਲਾਂ ਵਿਖੇ ਵੀ ਭਾਰੀ ਮੀਂਹ ਪਿਆ, ਜਿਸ ਨਾਲ ਸਾਡੇ ਖੇਤਾਂ ਵਿੱਚ ਵੀਹ ਮਿੰਟ 'ਚ ਜੋ ਕਿ ਇੰਨਾ ਪਾਣੀ ਖੜ੍ਹ ਗਿਆ ਕਿ ਖੇਤਾਂ ਵਿੱਚ ਕੀ ਸਾਡੇ ਝੋਨੇ ਵੀ ਫੁੱਲ ਕਰਤੇ ਉਹਨਾਂ। ਸੋ ਇਸ ਤਰ੍ਹਾਂ ਦੀ ਬਾਰਿਸ਼ਾਂ ਦੇਖਣ ਨੂੰ ਮਿਲ ਆਮ ਮਿਲਦੀਆਂ ਰਹਿਣਗੀਆਂ। ਸੋ ਵੱਧ ਤੋਂ ਵੱਧ ਮੀਂਹਾਂ ਦਾ ਲਾਭ ਉਠਾਓ ਅਤੇ ਇਹਨਾਂ ਵਿੱਚ ਪਾਣੀ ਦੀ ਘੱਟ ਲਗਾਓ, ਕਿਉਂਕਿ mansoon ਦਾ ਸਮਾਂ। ਸੋ ਹੁਣ mansoon ਪੂਰੀ ਆਪਣਾ ਐਨ ਪੰਜਵੇਂ ਗੇਅਰ 'ਤੇ ਪਾਉਣ ਪੈਣ ਲਈ ਪੂਰੀ ਤਰ੍ਹਾਂ ਤਿਆਰ ਹੈ। ਜੇਕਰ ਉਸਨੇ ਗੇਅਰ ਪਾ ਤਾ ਪੰਜਵਾਂ ਤਾਂ ਕੀ ਹਾਲ ਹੋਵੇਗਾ, ਤੁਸੀਂ ਸੋਚ ਸਕਦੇ ਹੋ। ਧੰਨਵਾਦ ਜੀ।